ਭ੍ਰਿਗੂ ਜੀ ਨੇ ਕੀ ਕੀਤਾ? ਕ੍ਰੋਧ ਵਿੱਚ ਆ ਕੇ ਭਗਵਾਨ ਵਿਸ਼ਨੂੰ ਜੀ ਦੀ ਛਾਤੀ ਦੇ ਉੱਪਰ ਲੱਤ ਮਾਰੀ। ਭਗਵਾਨ ਵਿਸ਼ਨੂੰ ਜੀ ਆਰਾਮ ਕਰ ਰਹੇ ਸੀ, ਆਰਾਮ ਕਰ ਰਹੇ ਸੀ, ਸ਼ੇਸ਼ਨਾਗ ਦੀ ਸਈਆ ਦੇ ਉੱਪਰ ਪਏ ਨੇ, ਲੱਤ ਮਾਰੀ। ਮਾਂ ਲਕਸ਼ਮੀ ਨੂੰ ਬੜਾ ਕ੍ਰੋਧ ਆਇਆ, ਮਨ ਕਰਦਾ ਸੀ ਹੁਣੇ ਭਸਮ ਕਰ ਦਵਾਂ। ਸ਼ੇਸ਼ਨਾਗ ਦਾ ਮਨ ਸੀਗਾ ਕਿ ਇਹਨੂੰ ਮੈਂ ਖਤਮ ਕਰ ਦਵਾਂ। ਭਗਵਾਨ ਜੀ ਦੇ ਲੱਤ ਮਾਰੀ, ਕਰਨ ਵੀ ਲੱਗੇ ਸੀ ਖਤਮ। ਉਹਨਾਂ ਵਾਸਤੇ ਕੋਈ ਬੜੀ ਗੱਲ ਨਹੀਂ ਸੀ, ਭ੍ਰਿਗੂ ਜੀ ਨੂੰ ਖਤਮ ਕਰਨਾ ਬੜੀ ਗੱਲ ਨਹੀਂ ਸੀ। ਲੇਕਿਨ ਭਗਵਾਨ ਵਿਸ਼ਨੂੰ ਜੀ ਵਿੱਚ ਸ਼ਾਂਤੀ ਦੇਖੋ ਕਿੱਦਾਂ ਦੀ ਕਿ ਜਿੱਦਾਂ ਹੀ ਲੱਤ ਵੱਜੀ, ਭਗਵਾਨ ਦੀ ਇੱਕਦਮ ਜਾਗ ਖੁੱਲੀ। ਭਗਵਾਨ ਜੀ ਨੇ ਭ੍ਰਿਗੂ ਜੀ ਦਾ ਪੈਰ ਫੜ ਲਿਆ ਔਰ ਬੋਲੇ, ਕਿਤੇ ਤੁਹਾਡੇ ਪੈਰ ਦੇ ਸੱਟ ਤਾਂ ਨਹੀਂ ਲੱਗੀ? ਬੋਲੋ ਬੰਦੀ ਛੋੜ। ਉਹ ਕੋਈ ਮਾਰਨ ਵਾਲੇ ਨੂੰ ਪੁੱਛਦਾ ਕਿ ਤੇਰੇ ਸੱਟ ਤਾਂ ਨਹੀਂ ਲੱਗੀ? ਉਹ ਮਾਰ।